ਅੱਜ ਨਾ ਤੁਹਾਨੂੰ ਇੱਕ ਭਾਂਡੇ ਧੋਣ ਵਾਲੀਆਂ ਟਿੱਕੀਆਂ ਦੀ ਜਗ੍ਹਾ ਤੇ ਇੱਕ ਬਹੁਤ ਹੀ ਵਧੀਆ ਕੈਮੀਕਲ ਤਿਆਰ ਕਰਨ ਵਾਸਤੇ ਇੱਕ ਫਾਰਮੂਲਾ ਦੱਸਣ ਲੱਗੇ ਹਾਂ। ਇਹ ਤੁਸੀਂ ਘਰ ਦੇ ਵਿੱਚ ਬਣਾ ਕੇ ਰੱਖੋ। ਸਭ ਤੋਂ ਪਹਿਲਾਂ ਆਪਾਂ ਇੱਕ ਠੰਡੇ ਵਾਲੀ ਛੋਟੀ ਪੰਜ ਸੌ ਐਮ ਐਲ ਵਾਲੀ ਇੱਕ ਠੰਡੇ ਦੀ ਬੋਤਲ, ਜਿਹੜੀ ਮਰਜ਼ੀ ਕੰਪਨੀ ਦਾ ਠੰਡਾ ਲੈ ਲਓ, ਤੇ ਇੱਕ ਛੋਟਾ ਲੈ ਲਓ ਕੋਲਗੇਟ ਚਿੱਟੇ ਰੰਗ ਦਾ। ਚਿੱਟੇ ਰੰਗ ਦਾ ਕੋਲਗੇਟ ਥੋੜ੍ਹਾ ਜਿਹਾ ਆਪਾਂ ਉਹ ਬੋਤਲ ਦੇ ਵਿੱਚ ਪਾ ਦੇਣਾ। ਪਾਉਣ ਤੋਂ ਬਾਅਦ ਢੱਕਣ ਲਾ ਕੇ ਉਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਹਿਲਾਉਣ ਤੋਂ ਕੀ ਬਾਅਦ ਇਹ ਇੱਕ ਆਪਣੇ ਕੋਲ ਚਿੱਟੇ ਰੰਗ ਦਾ ਇੱਕ ਕੈਮੀਕਲ ਤਿਆਰ ਹੋ ਜਾਊਗਾ। ਇਹਨੂੰ ਆਪਾਂ ਇੱਕ ਕੰਚ ਦੇ ਭਾਂਡੇ ਦੇ ਵਿੱਚ ਕੱਢ ਲੈਣਾ। ਕੰਚ ਦੇ ਭਾਂਡੇ ਦੇ ਵਿੱਚ ਕੱਢਣ ਤੋਂ ਬਾਅਦ ਇਹਦੇ ਵਿੱਚ ਆਪਾਂ ਕੋਈ ਵੀ ਡਿਸ਼ਵਾਸ਼ਰ, ਜੋ ਕਿ ਸੀਸਾ ਸਾਫ਼ ਕਰਨ ਵਾਲਾ ਹੁੰਦਾ, ਥੋੜ੍ਹਾ ਬਹੁਤਾ ਦੋ ਚਾਰ ਚਮਚੇ ਉਹ ਪਾ ਦੇਣੇ ਨੇ, ਜਿਹਦੇ ਨਾਲ ਆਪਾਂ ਸੀਸਾ ਸਾਫ਼ ਕਰਦੇ ਹਾਂ। ਦੋ ਚਮਚੇ ਪਾ ਦਿਓ, ਤਿੰਨ ਪਾ ਦਿਓ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਉਣਾ ਥੋੜ੍ਹਾ ਜਿਹਾ ਨਮਕ, ਇੱਕ ਚਮਚਾ ਨਮਕ ਪਾਉਣਾ। ਅਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਪਾਉਣਾ ਉਹਦੇ ਵਿੱਚ ਆਪਾਂ ਸਿਰਕਾ, ਅਤੇ ਇਸ ਨੂੰ ਚੰਗੀ ਤਰ੍ਹਾਂ ਹਿਲਾ ਲਓ। ਹਿਲਾਉਣ ਤੋਂ ਬਾਅਦ ਇੱਕ ਚਮਚਾ ਨਮਕ ਦਾ ਪਾ ਕੇ ਅਤੇ ਉਸ ਤੋਂ ਬਾਅਦ ਇਹਦੇ ਵਿੱਚ ਸਿਰਕਾ ਪਾ ਕੇ ਚੰਗੀ ਤਰ੍ਹਾਂ ਇਹਨੂੰ ਹਿਲਾ ਕੇ ਆਪਾਂ ਇਹਨੂੰ ਇੱਕ ਬੋਤਲ ਦੇ ਵਿੱਚ ਕੱਢ ਲੈਣਾ, ਜਿਹੜੀ ਪੰਪ ਵਾਲੀ ਬੋਤਲ ਹੁੰਦੀ ਹੈ, ਜਿਹੜੀ ਆਪਣੀ ਆਪਾਂ ਮੱਛਰ ਦੀ ਦਵਾਈ ਛਿੜਕਣ ਵਾਸਤੇ ਆਪਾਂ ਜਿਹਨੂੰ ਵਰਤਦੇ ਹਾਂ। ਉਹਦੇ ਵਿੱਚ ਕੱਢ ਕੇ ਆਪਾਂ ਰੱਖ ਲੈਣਾ। ਆਪਣਾ ਕੋਈ ਵੀ ਭਾਂਡਾ ਜਿੰਨਾ ਮਰਜ਼ੀ ਗੰਦਾ ਹੋਵੇ, ਕਾਲਾ ਹੋਇਆ ਹੋਵੇ, ਉਹਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਛਿੜਕ ਦਿਓ, ਭਾਂਡਾ ਐਨ ਚਿੱਟਾ ਚਮਕਣ ਲੱਗ ਜੂਗਾ। ਇਹ ਆਪਾਂ ਆਮ ਭਾਂਡੇ ਵੀ ਇਹਦੇ ਨਾਲ ਸਾਰੇ ਭਾਂਡੇ ਆਪਾਂ ਧੋ ਸਕਦੇ ਆਂਗੇ। ਮੰਨ ਲਓ ਜਿਵੇਂ ਆਪਾਂ ਸਾਬਣ ਵਰਤਦੇ ਹਾਂ, ਸਾਬਣ ਦੀ ਜਗ੍ਹਾ ਤੇ ਆਪਾਂ ਵੀ ਇਹਨੂੰ ਵਰਤ ਸਕਦੇ ਹਾਂ। ਆਹ ਦੇਖੋ, ਆਪਾਂ ਇੱਕ ਕਾਲਾ ਭਾਂਡਾ ਲਿਆ, ਕਾਲੇ ਭਾਂਡੇ ਦੇ ਉੱਪਰ ਆਪਾਂ ਇਹਦੀ ਸਪਰੇਅ ਕਰਤੀ ਅਤੇ ਉਸ ਤੋਂ ਬਾਅਦ ਆਪਾਂ ਜੋ ਭਾਂਡੇ ਮਾਂਜਣ ਵਾਲਾ ਬਰੱਸ਼ ਹੁੰਦਾ, ਉਹਦੇ ਨਾਲ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦੇਣਾ। ਸਾਰੀ ਕਾਲਸ ਨਾ ਆਪਣੇ ਆਪ ਲਹਿ ਜੂਗੀ ਅਤੇ ਭਾਂਡਾ ਤੁਹਾਡਾ ਐਨ ਚਿੱਟਾ ਦੁੱਧ ਵਰਗਾ ਚਮਕਣ ਲੱਗ ਜੂਗਾ। ਆਪਾਂ ਇਸ ਦੇ ਨਾਲ ਸਾਰੇ ਭਾਂਡੇ ਮਾਂਜੋ। ਇਹਦੇ ਨਾਲ ਕੀ ਹੁੰਦਾ, ਬਿਮਾਰੀ ਵੀ ਨਹੀਂ ਲੱਗਦੀ ਕਿਸੇ ਤਰ੍ਹਾਂ ਦੀ ਅਤੇ ਵਧੀਆ ਚੀਜ਼ ਇਹ ਆਪਣੇ ਕੋਲ ਭਾਂਡੇ ਮਾਂਜਣ ਵਾਸਤੇ ਕੈਮੀਕਲ ਤਿਆਰ ਹੋ ਜਾਊਗਾ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਅਤੇ ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ।